ਸਾਹਿਬਾਂ ਨੇ ਐਸਾ ਕਿਹਾ ਵੀ ਹੈ, ਰੰਨਾ ਹੋਈਆਂ ਬੋਧੀਆਂ ਪੁਰਖ ਹੋਏ ਸਯਾਦ, ਸੀਲ ਸੰਜਮ ਸੁੱਚ ਬੰਨੀ ਖਾਣਾ ਖਾਜ ਅਖਾਜ। ਇਹ ਗੁਰੂ ਨਾਨਕ ਦੇ ਬੋਲ ਨੇ। ਇਸਤਰੀ ਦੇ ਜੀਣ ਦਾ ਢੰਗ ਐਸਾ ਬਣ ਗਿਆ, ਉਹ ਆਪਣੇ ਸਰੀਰ ਦੀ ਨੁਮਾਇਸ਼ ਕਰਨਾ ਚਾਹੁੰਦੀ ਹੈ, ਪ੍ਰਦਰਸ਼ਨੀ। ਤੇ ਪੁਰਸ਼ ਦੇ ਜੀਵਨ ਦਾ ਢੰਗ ਐਸਾ ਬਣ ਗਿਆ, ਸ਼ਿਕਾਰੀ ਹੋ ਗਿਆ, ਸਯਾਦ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ। ਰੰਨਾ ਹੋਈਆਂ ਬੋਧੀਆਂ ਪੁਰਖ ਹੋਏ ਸਯਾਦ, ਸੀਲ ਸੰਜਮ ਸੁੱਚ ਭੰਨੀ ਖਾਣਾ ਖਾਜ ਅਖਾਜ। ਸਰਮ ਗਈ ਘਰ ਆਪਣੇ ਪਤ ਉਠ ਚੱਲੀ ਨਾਲ, ਨਾਨਕ ਸੱਚਾ ਏਕ ਹੈ ਅਵਰ ਨਾ ਸੱਚਾ ਵਾਲ। ਦਰਮਿਆਨਾ ਢੰਗ ਚੁਣਿਆ ਗੁਰਮਤਿ ਨੇ। ਈਸਾਈਅਤ ਦੀ ਇਤਨੀ ਨਗਨਤਾ ਵੀ ਨਹੀਂ, ਇਸਲਾਮ ਦਾ ਇਤਨਾ ਪਰਦਾ ਵੀ ਨਹੀਂ। ਗੁਰੂ ਅਮਰਦਾਸ ਜੀ ਨੇ ਜਾਦੂ ਟੂਣੇ ਵਹਿਮ ਤੋਮਾਤ ਭੂਤ ਪ੍ਰੇਤ ਦੀ ਪ੍ਰਥਾ ਨੂੰ ਵੀ ਸਿੱਖ ਜਗਤ ਦੇ ਚੋਂ ਕੱਢਣ ਦੇ ਚ ਪੂਰਾ ਕੰਮ ਕੀਤਾ। ਐਸਾ ਇੱਕ ਸਿੱਖ ਲਿਆਂਦਾ ਗਿਆ ਜੋ ਝੂਲਦਾ ਸੀ, ਔਰ ਗੁਰਪ੍ਰਤਾਪ ਸੂਰਜ ਗ੍ਰੰਥ ਦੇ ਵਿੱਚ ਭਾਈ ਸਾਹਿਬ ਭਾਈ ਸੰਤੋਖ ਸਿੰਘ ਜੀ ਨੇ ਸਾਰੀ ਕਥਾ ਲਿਖੀ ਹੈ। ਜਿਸ ਨੂੰ ਲਿਆਏ ਤੇ ਉਹਦੇ ਨਾਲ ਦੇ ਸਾਥੀ ਰਿਸ਼ਤੇਦਾਰ ਬੇਨਤੀ ਕਰਨ ਲੱਗੇ ਗੁਰੂ ਅਮਰਦਾਸ ਜੀ ਮਹਾਰਾਜ ਨੂੰ ਵੀ ਮਹਾਰਾਜ, ਇਸ ਨੂੰ ਕੋਈ ਭੂਤ ਨੇ ਚੰਬੜੇ ਨੇ, ਆਪ ਬਖਸ਼ਿਸ਼ ਕਰੋ, ਠੀਕ ਕਰੋ ਇਸ ਨੂੰ, ਤੁਹਾਡੇ ਕੋਲ ਲਿਆਏ। ਤੋ ਸੂਰਜ ਪ੍ਰਕਾਸ਼ ਦੇ ਵਿੱਚ ਲਿਖਿਆ ਹੈ, ਸ੍ਰੀ ਮੁਖ ਤੇ ਤਬ ਉੱਤਰ ਕਹਿਓ, ਪ੍ਰੇਤ ਲਗਿਓ ਜੈ ਸਿੱਖ ਕੋ ਲਿਓ, ਸੋ ਨਹਿ ਪੜਤ ਹੋਤ ਜਪ ਰਸਨਾ, ਜਿਨਹੂ ਕੰਠ ਤਿਨ ਪਰ ਕਛ ਬਸਨਾ। ਇਹਦੇ ਕੰਠ ਦੇ ਵਿੱਚ ਜਪਜੀ ਨਹੀਂ ਹੈ, ਇਹਦੇ ਹਿਰਦੇ 'ਚ ਜਪਜੀ ਨਹੀਂ ਹੈ। ਤੇ ਜਿੱਥੇ ਹਿਰਦੇ ਦੇ ਵਿੱਚ ਪ੍ਰਮਾਤਮਾ ਦਾ ਨਾਮ ਨਹੀਂ, ਕੰਠ ਦੇ ਵਿੱਚ ਜਪਜੀ ਨਹੀਂ, ਉਹਨੂੰ ਭੂਤਨਾ ਨੇ ਕੀ ਚੰਬੜਿਆ, ਉਹ ਆਪ ਹੀ ਭੂਤਨਾ ਆਉਂਦਾ ਹੈ। ਕਬੀਰ ਵੀ ਕਹਿੰਦੇ ਨੇ, ਜੈ ਘਰ ਸਾਧ ਨ ਸੇਵੀਏ ਹਰ ਕੀ ਸੇਵਾ ਨਾਏ, ਤੇ ਘਰ ਮਰਹਟ ਸਾਰਖੇ ਭੂਤ ਬਸੇ ਤਿਨ ਮਾਏ। ਭੂਤਾਂ ਨੇ ਕੀ ਚੰਬੜਨਾ, ਖੁਦ ਭੂਤ ਆਉਂਦਾ ਹੈ। ਜਿੱਥੇ ਪ੍ਰਮਾਤਮਾ ਦਾ ਨਾਮ ਨਾ ਹੋਵੇ, ਜਿੱਥੇ ਈਸ਼ਵਰ ਦਾ ਚਿੰਤਨ ਨਾ ਹੋਵੇ, ਜ਼ਿੰਦਗੀ ਲੜਖੜਾ ਜਾਂਦੀ ਹੈ, ਮਾਨਸਿਕ ਮੰਡਲ ਇਤਨਾ ਬੇਚੈਨ ਹੋ ਜਾਂਦਾ ਹੈ ਔਰ ਉਹ ਸਾਰੇ ਘਰ ਨੂੰ ਇਸ ਤਰ੍ਹਾਂ ਚੰਬੜਦਾ ਜੈਸੇ ਕੋਈ ਸੱਪ ਡੰਗ ਮਾਰੇ, ਸਾਰੇ ਘਰ ਦਾ ਮਾਹੌਲ ਖਰਾਬ ਕਰਦਾ ਹੈ। ਗੁਰੂ ਅਮਰਦਾਸ ਜੀ ਮਹਾਰਾਜ ਨੇ ਕਹਿ ਦਿੱਤਾ, ਇਹ ਦਾਅਵੇ ਦੀ ਗੱਲ, ਜਿਸ ਦੇ ਕੰਠ ਦੇ ਵਿੱਚ ਜਪਜੀ ਹੈ, ਜਿਸ ਦੇ ਹਿਰਦੇ 'ਚ ਪਰਮਾਤਮਾ ਦਾ ਨਾਮ ਹੈ, ਉੱਥੇ ਕੋਈ ਭੂਤ ਪ੍ਰੇਤ ਨਹੀਂ। ਇਹ ਜਪਜੀ ਦੀ ਬਰਕਤ ਹੈ। ਸੋ ਨਹਿ ਪੜਤ ਹੋਤ ਜਪ ਰਸਨਾ, ਜਿਨਹੂ ਕੰਠ ਤਿਨ ਪਰ ਕਛ ਬਸਨਾ।
ਗੁਰੂ ਘਰ ਦੀ ਮਰਿਆਦਾ ਕੋਈ ਵੱਡੇ ਤੋਂ ਵੱਡਾ ਪੁਰਸ਼ ਵੀ ਆਵੇ ਤਾਂ ਵੀ ਬਦਲੀ ਨਹੀਂ ਜਾ ਸਕਦੀ। ਸਤਿਗੁਰ ਨੇ ਇਹ ਵੀ ਇੱਕ ਖਿਆਲ ਦਿੱਤਾ। ਮੁਗਲੇ ਆਜ਼ਮ ਅਕਬਰ ਦਰਸ਼ਨਾਂ ਲਈ ਆਇਆ। ਦਰਿਆਏ ਬਿਆਸਾ ਪਾਰ ਕਰ ਚੁੱਕਿਆ ਸੀ, ਨੇੜੇ ਪਹੁੰਚ ਚੁੱਕਿਆ ਸੀ, ਕਾਫੀ ਫੌਜਾਂ ਵੀ ਸਨ ਉਸ ਦੇ ਨਾਲ, ਦਰਸ਼ਨ ਕਰਨ ਲਈ ਆਇਆ। ਗੁਰੂ ਅਮਰਦਾਸ ਜੀ ਮਹਾਰਾਜ ਦੇ ਕੋਲ ਚੌਬਦਾਰ ਭਜਿਆ ਹੋਇਆ ਗਿਆ, ਪਾਤਸ਼ਾਹ ਮੁਗਲੇ ਆਜ਼ਮ ਮਹਾਬਲੀ ਅਕਬਰ ਸਮਰਾਟ ਉਹ ਆਪ ਦੇ ਦੀਦਾਰ ਲਈ ਆਏ ਨੇ। ਸਤਿਗੁਰੂ ਕਹਿਣ ਲੱਗੇ, ਉਹਨੂੰ ਕਹੋ ਪਹਿਲੇ ਪੰਗਤ, ਪਹਿਲੇ ਪੰਗਤ ਪਾਛੇ ਸੰਗਤ। ਪਹਿਲੇ ਪੰਗਤ ਵਿੱਚ ਬੈਠੇ, ਉੱਥੇ ਪਹਿਲੇ ਲੰਗਰ ਦਾ ਪ੍ਰਸ਼ਾਦਾ ਲਵੇ, ਬਰਾਬਰੀ ਆਪਣੀ ਜਤਾਵੇ, ਬਿਲਕੁਲ ਸਾਰਿਆਂ ਦੇ ਨਾਲ ਬਰਾਬਰੀ, ਫਿਰ ਸਾਡੇ ਕੋਲ ਆਵੇ। ਰਾਣਾ ਰੰਕ ਬਰਾਬਰੀ, ਨਾ ਜ਼ਾਤ ਵਰਨ ਕਰਕੇ ਕੋਈ ਇੱਥੇ ਉੱਚਾ ਹੈ, ਨਾ ਸਤਾ ਕਰਕੇ ਇੱਥੇ ਕੋਈ ਉੱਚਾ ਹੈ, ਨਾ ਧਨ ਕਰਕੇ ਇੱਥੇ ਕੋਈ ਉੱਚਾ ਹੈ। ਅਕਬਰ ਬਕਾਇਦਾ ਪੰਗਤ ਵਿੱਚ ਬੈਠਾ ਔਰ ਉਸਨੇ ਜਦ ਪ੍ਰਸ਼ਾਦਾ ਛਕਿਆ, ਬਾਅਦ ਵਿੱਚ ਸੰਗਤ ਵਿੱਚ ਗਿਆ, ਸਤਿਗੁਰੂ ਦੇ ਦਰਸ਼ਨ ਕੀਤੇ। ਸੱਤ ਪਿੰਡਾਂ ਦਾ ਪਟਾ ਲਿਖ ਕੇ ਦੇਣ ਲੱਗਾ ਸੀ ਮਹਾਰਾਜ ਨੂੰ, ਬਈ ਇਤਨਾ ਲੰਗਰ ਚੱਲਦਾ ਹੈ, ਹਜ਼ਾਰਾਂ ਸੰਗਤਾਂ ਆਉਂਦੀਆਂ ਤੇ ਆਪਾਂ ਇਹ ਸੱਤ ਪਿੰਡ ਦੇ ਦਿੰਦੇ ਹਾਂ, ਇਹ ਲੰਗਰ ਚੱਲਦਾ ਰਹੇ। ਸਾਹਿਬ ਕਹਿਣ ਲੱਗੇ, ਨਹੀਂ, ਇਹ ਲੰਗਰ ਚੱਲਦਾ ਹੈ ਮਧੂਕੜੀ ਨਾਲ, ਇਹ ਲੰਗਰ ਚੱਲਦਾ ਹੈ ਦਸਵੰਧ ਦੇ ਨਾਲ, ਗੁਰੂ ਕੇ ਸਿੱਖਾਂ ਦੀ ਕਿਰਤ ਦੇ ਨਾਲ, ਇਸ ਢੰਗ ਨਾਲ ਲੰਗਰ ਨਹੀਂ ਚਲਾਉਣਾ। ਨਹੀਂ ਲਿਆ, ਤੇਰੀ ਤੋਹੀਨ ਨਹੀਂ ਅਕਬਰ, ਪਰ ਤੇਰੇ ਕੋਲੋਂ ਕੋਈ ਰਸਦ ਪਾਣੀ ਆਏਗਾ ਅਸੀਂ ਲੰਗਰ ਚ ਪਾ ਦੇਵਾਂਗੇ, ਐਸੀ ਗੱਲ ਨਹੀਂ ਹੈ। ਗੁਰੂ ਨਾਨਕ ਦੇ 10 ਸਰੂਪਾਂ ਨੇ ਜੋ ਅਗੰਮੀ ਦੇਣ ਸਿੱਖ ਨੂੰ ਦਿੱਤੀ ਹੈ, ਸਿੰਘ ਦੀ ਝੋਲੀ ਵਿੱਚ ਪਾਈ ਹੈ, ਤੁੱਛ ਬੁੱਧੀ ਅਨੁਸਾਰ ਮੈਂ ਇੱਕ ਦੋ ਦਿਨ ਦੀ ਉਸ ਦੀ ਵਿਚਾਰ ਆਪ ਜੀ ਦੇ ਸਾਹਮਣੇ ਰੱਖ ਰਿਹਾ ਹਾਂ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਜਦ ਮਨੁੱਖਤਾ ਤੇ ਨਿਗਾਹ ਮਾਰੀ, ਆਪ ਨੂੰ ਮਨੁੱਖ ਅਧੂਰਾ ਦਿਖਾਈ ਦਿੱਤਾ। ਅਧੂਰਾ ਕੁਛ ਵੀ ਚੰਗਾ ਨਹੀਂ ਲੱਗਦਾ। ਜੋ ਚੰਗਾ ਨਾ ਲੱਗੇ, ਜੋ ਕਾਬਲੇ ਦੀਦ ਨਾ ਹੋਵੇ, ਤਾਂ ਸਮਝਣਾ ਕੁਛ ਨਾ ਕੁਛ ਅਧੂਰਾਪਣ ਹੈ। ਅਧੂਰੀ ਕਵਿਤਾ ਚੰਗੀ ਨਹੀਂ ਲੱਗਦੀ, ਅਧੂਰੀ ਸੰਗੀਤ ਦੀ ਧੁਨ ਉਹ ਵੀ ਕਾਬਲੇ ਸੁਨੀਦ ਨਹੀਂ ਆਉਂਦੀ। ਗਰਜ਼ ਕਰਕੇ ਅਧੂਰਾ ਮਨੁੱਖ ਧਰਤੀ ਦਾ ਬੋਝ ਆਉਂਦਾ ਹੈ, ਆਪਣੇ ਲਈ ਦੁੱਖ ਆਉਂਦਾ ਹੈ।
ਤੋ ਸਤਿਗੁਰ ਨੇ ਇੱਕ ਸੰਪੂਰਨ ਮਨੁੱਖ ਦਾ ਖਾਕਾ ਚਿਤਰਿਆ, ਉਸ ਨੂੰ ਨਾਮ ਦਿੱਤਾ ਸਿੱਖ, ਔਰ ਅਗਾਂਹ ਚੱਲ ਕੇ ਦਸਵੇਂ ਗੁਰੂ ਨਾਨਕ ਨੇ ਉਸ ਨੂੰ ਤਖੱਲੁਸ ਦਿੱਤਾ, ਗੁਣਾਤਮਕ ਨਾਮ ਦਿੱਤਾ ਸਿੰਘ। ਗੁਰੂ ਨਾਨਕ ਨੇ ਕੇਵਲ ਖਾਕਾ ਚਿਤਰਿਆ, ਅਗਾਂਹ ਚੱਲ ਕੇ ਦੂਸਰੇ ਸਰੂਪ ਨੇ ਉਸ ਦੇ ਚ ਹੁਕਮ ਮੰਨਣ ਦਾ ਰੰਗ ਭਰਿਆ। ਹਰ ਕੀਮਤ ਤੇ ਹਰ ਹਾਲਤ ਦੇ ਚ ਪਹਿਲੇ ਤੇ ਗੁਰੂ ਦਾ ਹੁਕਮ ਮੰਨਣਾ ਹੈ, ਕਿੰਤੂ ਪਰੰਤੂ ਵਾਲੀ ਗੱਲ ਨਹੀਂ, ਪ੍ਰਥਮ ਹੁਕਮ ਮੰਨਣਾ ਹੈ। ਅਗਰ ਹੁਕਮ ਹੀ ਨਹੀਂ ਮੰਨਿਆ ਤਾਂ ਇਸ ਮਨੁੱਖ ਦੀ ਧਰਮ ਦੀ ਦੁਨੀਆ ਦੇ ਯਾਤਰਾ ਆਰੰਭ ਨਹੀਂ ਹੋ ਸਕਦੀ। ਹੁਕਮ ਮੰਨੀਏ ਹੋਵੇ ਪ੍ਰਵਾਨ, ਤਾਂ ਖਸਮੇ ਕਾ ਮਹਿਲ ਪਾਏ ਸੀ। ਪਰ ਕਈ ਐਸੇ ਹੁੰਦੇ ਨੇ ਸਲਾਮ ਜਵਾਬ ਦੋਵੇਂ ਕਰੇ, ਮੁੰਡੋ ਗੁੱਥਾ ਜਾਏ, ਮੱਥਾ ਵੀ ਟੇਕਦਾ ਹੈ, ਇਨਕਾਰੀ ਵੀ ਹੈ, ਸਲਾਮ ਵੀ ਕਰਦਾ ਹੈ, ਗੱਲ ਮੰਨਣ ਨੂੰ ਤਿਆਰ ਵੀ ਨਹੀਂ। ਇਸ ਤਰ੍ਹਾਂ ਜ਼ਿੰਦਗੀ ਬਤੀਤ ਹੋ ਜਾਂਦੀ ਹੈ। ਤੋ ਹੁਕਮ ਮੰਨਣ ਦਾ ਰੰਗ ਜੀਵਨ ਭਰ ਸਾਧਨਾ ਕਰਕੇ ਧੰਨ ਗੁਰੂ ਅੰਗਦ ਦੇਵ ਜੀ ਮਹਾਰਾਜ ਨੇ ਉਸ ਖਾਕੇ ਵਿੱਚ ਭਰਿਆ। ਆਦਰਸ਼ਵਾਦੀ ਹੋਣ ਦਾ ਰੰਗ ਗੁਰੂ ਅਮਰਦਾਸ ਜੀ ਦੀ ਦੇਣ ਹੈ। ਜ਼ਾਤ ਪਾਤ ਨੂੰ ਨਹੀਂ ਮੰਨਣਾ, ਜੋ ਮੰਨਦਾ ਹੈ ਸਮਝ ਲਓ ਉਹਦੇ 'ਚ ਗੁਰੂ ਅਮਰਦਾਸ ਦਾ ਰੰਗ ਨਹੀਂ ਹੈ, ਜੋ ਵੀ ਜ਼ਾਤ ਨੂੰ ਅੱਗੇ ਕਰਦਾ ਹੈ। ਗੁਰੂ ਅਮਰਦਾਸ ਜੀ ਮਹਾਰਾਜ ਨੇ ਵਰਨ ਵੰਡ ਵੀ ਖਤਮ ਕਰ ਦਿੱਤੀ, ਇੱਕੋ ਹੀ ਪੰਗਤ ਦੇ ਸਾਰਿਆਂ ਨੂੰ ਬਿਠਾਇਆ। ਰਸਮ, ਵਹਿਮ, ਤੁਮਾਦ, ਜਾਦੂ ਟੋਣੇ, ਭੂਤ ਪ੍ਰੇਤ ਦੀ ਧਾਰਨਾ ਵੀ ਸਿੱਖ ਜਗਤ ਦੇ ਚੋਂ ਗੁਰੂ ਅਮਰਦਾਸ ਜੀ ਨੇ ਕੱਢੀ ਔਰ ਇੱਕ ਅਕਾਲ ਪੁਰਖ ਦਾ ਪੁਜਾਰੀ ਬਣਾਇਆ। ਪਰਦੇ ਦੀ ਪ੍ਰਥਾ ਵੀ ਆਪ ਨੇ ਹਟਾਈ ਔਰ ਇਸ ਤਰੀਕੇ ਨਾਲ ਬਕਾਇਦਾ ਮਰਿਆਦਾ ਅਨੁਸਾਰ ਸੰਗਤ ਤੇ ਪੰਗਤ ਦਾ ਸਿਲਸਿਲਾ ਤੋਰਿਆ ਧੰਨ ਗੁਰੂ ਅਮਰਦਾਸ ਜੀ ਨੇ। ਇਸ ਤਰ੍ਹਾਂ ਇੱਕ ਇੱਕ ਪਾਤਸ਼ਾਹ ਦੇ ਮੈਂ ਲੜੀਵਾਰ ਵਿਚਾਰ ਕਰਦਾ ਜਾਵਾਂ, ਬਹੁਤ ਲੰਬਾ ਚੌੜਾ ਇਤਿਹਾਸ ਹੈ ਔਰ ਬਹੁਤ ਦਿਨ ਚਾਹੀਦੇ ਨੇ। ਮੁਖਤਸਰ ਸੰਖੇਪ ਦੇ ਵਿੱਚ ਚੌਥੇ ਗੁਰੂ ਨਾਨਕ ਧੰਨ ਗੁਰੂ ਰਾਮਦਾਸ ਜੀ ਮਹਾਰਾਜ ਦੀ ਦੇਣ, ਉਹਨਾਂ ਤੋਂ ਜੋ ਜਜ਼ਬਾ ਮਿਲਿਆ ਸਿੱਖੀ ਨੂੰ, ਉਹ ਮਿਲਿਆ ਧਰਮ ਮੰਦਰਾਂ ਦੀ ਉਸਾਰੀ ਦਾ ਜਜ਼ਬਾ। ਸਿੱਖ ਜਿੱਥੇ ਹੋਵੇ ਆਪਣੇ ਘਰ ਦੇ ਨਾਲ ਨਾਲ ਗੁਰੂ ਦਾ ਘਰ ਬਣਾਉਣਾ ਲਾਜ਼ਮੀ ਸਮਝਦਾ ਹੈ। ਇਹ 10 ਵੀ ਕਿਧਰੇ ਹੋਵਣ, ਭਾਵੇਂ ਉਹਨਾਂ ਦਾ ਆਪਣਾ ਘਰ ਬਣ ਸਕਿਆ ਕਿ ਨਹੀਂ ਬਣ ਸਕਿਆ, ਗੁਰੂ ਦਾ ਘਰ ਬਣਾਉਂਦੇ ਨੇ। ਭਾਵੇਂ ਆਪਣਾ ਘਰ ਕੱਚਾ ਹੋਵੇ, ਗੁਰੂ ਦਾ ਘਰ ਪੱਕਾ ਬਣਾਉਂਦੇ ਨੇ। ਆਪਣੇ ਘਰ ਦੇ ਭਾਵੇਂ ਪਿੱਤਲ ਨਾ ਹੋਵੇ, ਗੁਰੂ ਦੇ ਘਰ ਦੇ ਕਲਸ਼ ਇਹ ਸੋਨੇ ਦੇ ਲਾਉਂਦੇ ਨੇ। ਇਹ ਇੱਕ ਸਿੱਖ ਦੀ ਸ਼ਰਧਾ ਜੋ ਗੁਰੂ ਰਾਮਦਾਸ ਜੀ ਤੋਂ ਮਿਲੀ ਹੈ, ਉਹਨਾਂ ਦੀ ਦੇਣ ਹੈ। ਉਹਨਾਂ ਦਾ ਮੁੱਖ ਫਰਮਾਨ ਸੀ, ਕੋਈ ਭਲਾ ਕਹੋ ਭਾਵੇਂ ਬੁਰਾ ਕਹੋ, ਹਮ ਤਨ ਦਿਓ ਹੈ ਡਾਰ। ਚਾਰ ਬੰਦੇ ਭਲਾ ਭਲਾ ਆਖਣ ਤੇ ਮਨੁੱਖ ਗੁਬਾਰੇ ਦੀ ਤਰ੍ਹਾਂ ਫੁੱਲ ਜਾਂਦਾ ਹੈ, ਤੇ ਚਾਰ ਬੰਦੇ ਬੁਰਾ ਬੁਰਾ ਕਹਿ ਦੇਣ ਤੇ ਮਨੁੱਖ ਢੇਰੀ ਢਾਹ ਕੇ ਬੈਠ ਜਾਂਦਾ ਹੈ। ਸਾਹਿਬ ਕਹਿੰਦੇ ਨਹੀਂ, ਦੁਨੀਆ ਕੀ ਆਖਦੀ ਹੈ, ਦੁਨੀਆ ਕੀ ਸੋਚਦੀ ਹੈ ਤੇਰੇ ਬਾਰੇ, ਇਸ ਦੀ ਚਿੰਤਾ ਨਾ ਕਰ, ਤੂੰ ਖੁਦ ਆਪਣੇ ਬਾਰੇ ਸਹੀ ਸੋਚ। ਦੁਨੀਆ ਕੀ ਕਹਿੰਦੀ ਹੈ ਇਸ ਨੂੰ ਨਜ਼ਰ ਅੰਦਾਜ਼ ਕਰ, ਪਰਮਾਤਮਾ ਤੇਰੇ ਬਾਰੇ ਕੀ ਸੋਚਦਾ ਇਸ ਦੀ ਚਿੰਤਾ ਕਰ, ਇਸ ਦੀ ਫਿਕਰ ਕਰ। ਧਰਮ ਮੰਦਰਾਂ ਦੀ ਉਸਾਰੀ ਦਾ ਜਜ਼ਬਾ ਧੰਨ ਗੁਰੂ ਰਾਮਦਾਸ ਜੀ ਮਹਾਰਾਜ ਦੀ ਦੇਣ। ਪੰਜਵੇਂ ਗੁਰੂ ਨਾਨਕ ਧੰਨ guru arjan dev ji ਮਹਾਰਾਜ ਨੇ ਸ਼ਾਂਤੀ ਦਾ ਜਜ਼ਬਾ, ਸ਼ਾਂਤੀ ਦਾ ਰੰਗ ਉਸ ਖਾਕੇ ਦੇ ਵਿੱਚ ਭਰਿਆ। ਮਨੁੱਖ ਦੇ ਅੰਦਰ ਕਿੰਨੀ ਕੁ ਸ਼ਾਂਤੀ ਹੋਵੇ ਕਿ ਉਹ ਤੱਤੀ ਤਵੀ ਤੇ ਬੈਠ ਕੇ ਵੀ ਕ੍ਰੋਧਿਤ ਨਾ ਹੋਵੇ ਤੇ ਗਿਲੇ ਨਾਲ ਨਾ ਭਰੇ, ਐਨੀ ਸ਼ਾਂਤੀ। ਕ੍ਰੋਧ ਨਾਲ ਭਰਿਆ ਹੋਇਆ ਜਹਾਂਗੀਰ, ਬਦਲੇ ਦੀ ਭਾਵਨਾ ਨਾਲ ਭਰਿਆ ਹੋਇਆ ਚੰਦੂ, ਈਰਖਾ ਨਾਲ ਭਰਿਆ ਹੋਇਆ ਵੱਡਾ ਭਰਾ ਪ੍ਰਿਥੀ ਚੰਦ, ਚਾਰੋਂ ਪਾਸੇ ਦਾ ਵਾਤਾਵਰਣ ਮਾਹੌਲ ਤਪਿਆ ਹੋਇਆ। ਫਿਰ ਦੇਗ ਤਪੀ ਹੋਈ, ਉਬਲਦੀ ਹੋਈ, ਔਰ ਇਸੇ ਤਰੀਕੇ ਨਾਲ ਉਬਲਦੀ ਹੋਈ ਦੇਗ ਔਰ ਤਵੀ ਤਪੀ ਹੋਈ। ਪਰ ਗੁਰੂ ਅਰਜਨ ਦੇਵ ਜੀ ਦੀ ਸ਼ਾਂਤੀ ਦੇਖਣ ਵਾਲੀ ਹੈ। ਪ੍ਰਿੰਸੀਪਲ ਗੰਗਾ ਸਿੰਘ ਨੇ ਇਸ ਦੇ ਉੱਤੇ ਇੱਕ ਰੁਬਾਈ ਲਿਖੀ ਹੈ। ਸਾਈਂ ਮੀਆਂ ਮੀਰ ਨੇ ਜਦ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਨੂੰ ਤੱਤੀ ਤਵੀ ਤੇ ਦੇਖਿਆ, ਕਹਿੰਦੇ ਨੇ ਵਕਤ ਦਾ ਇਹ ਚੋਟੀ ਦਾ ਫਕੀਰ ਰੋ ਉੱਠਿਆ। ਔਰ ਜਹਾਂਗੀਰ ਨੂੰ ਦੁੱਖ ਵੀ ਇਸੇ ਗੱਲ ਦਾ ਸੀ ਕਿ ਸਾਈਂ ਮੀਆਂ ਮੀਰ, ਜਿਸ ਦੇ ਰਾਹੀਂ ਅਸੀਂ ਚਾਹੁੰਦੇ ਸੀ ਕਿ ਪੰਜਾਬ ਦੇ ਤਬਲੀਗ ਦਾ ਕੰਮ ਹੋਵੇ, ਇਸਲਾਮ ਫੈਲੇ ਮੀਆਂ ਮੀਰ ਦੇ ਆਸਰੇ ਤੇ, ਇਹ ਤੇ ਆਪਣਾ ਮਸਤਕ ਗੁਰੂ ਅਰਜਨ ਦੇਵ ਜੀ ਦੇ ਕਦਮਾਂ ਤੇ ਰੱਖ ਬੈਠਾ ਹੈ।
ਇਹ ਤੇ ਸੁਖਮਨੀ ਸਾਹਿਬ ਪੜ੍ਹਨ ਲੱਗ ਪਿਆ ਔਰ ਗੁਰੂ ਅਰਜਨ ਦੇਵ ਜੀ ਨੇ ਇਸ ਨੂੰ ਇਤਨਾ ਵੱਡਾ ਮਾਣ ਦਿੱਤਾ ਕਿ ਹਰਿਮੰਦਰ ਸਾਹਿਬ ਦੀ ਬੁਨਿਆਦ ਮੀਆਂ ਮੀਰ ਰੱਖਦਾ ਹੈ। ਥੋੜ੍ਹੀ ਗੱਲ ਨਹੀਂ, ਬਹੁਤ ਵੱਡੀ ਗੱਲ ਹੈ। ਅੱਜ ਜੈਸੀ ਤੰਗ ਦਿਲੀ ਦਾ ਅਸੀਂ ਮੁਜ਼ਾਹਰਾ ਕਰ ਰਹੇ ਹਾਂ ਨਾ, ਗੁਰੂ ਘਰ ਇਤਨਾ ਤੰਗ ਦਿਲ ਨਹੀਂ ਹੈ। ਸ਼ਾਇਦ ਦੁਨੀਆ ਵਿੱਚ ਇਤਨਾ ਕੋਈ ਧਰਮ ਫਰਾਗ ਦਿਲ ਨਹੀਂ ਜਿਤਨਾ ਸਿੱਖ ਧਰਮ ਹੈ। ਇਸ ਗੁਰਦੁਆਰੇ 'ਚ ਅੱਲਾ ਦੀ ਧੁਨੀ ਵੀ ਲੱਗ ਸਕਦੀ ਹੈ, ਰਾਮ ਦੀ ਧੁਨੀ ਵੀ ਲੱਗ ਸਕਦੀ ਹੈ। ਅੱਲਾ ਅੱਲਾ ਪਏ ਕਰਦੇ ਨੇ ਬਾਬਾ ਫਰੀਦ, ਰਾਮ ਨਾਮ ਦਾ ਜਪ ਪਏ ਜਪਦੇ ਨੇ ਰਾਮਾਨੰਦ ਪਰਮਾਨੰਦ, ਗੋਬਿੰਦ ਗੋਬਿੰਦ ਦੀ ਧੁਨੀ ਅਲਾਪਦਾ ਪਿਆ ਜੈਦੇਵ। ਗੋਬਿੰਦ ਗੋਬਿੰਦ ਏਤ ਜਪ ਨਰ ਸਕਲ ਸਿੱਧ ਪਦਨ, ਜੈਦੇਵ ਆਇਓ ਤਸ ਫਟੰ ਬਹੁ ਭੂਤ ਸਰਬਗਤਨ। ਮਸਜਿਦ ਵਿੱਚ ਰਾਮ ਨਾਮ ਲਈ ਕੋਈ ਜਗ੍ਹਾ ਨਹੀਂ, ਮੰਦਰ ਦੇ ਵਿੱਚ ਅੱਲਾ ਦੀ ਧੁਨੀ ਨਹੀਂ ਅਲਾਪੀ ਜਾ ਸਕਦੀ, ਖੁਦਾ ਦੀ ਕੋਈ ਚਰਚਾ ਨਹੀਂ, ਅਲੱਗ ਨੇ। ਇੱਕੋ ਹੀ ਤੇ ਰੂਹ ਹੈ ਜ਼ਮੀਨ ਦੇ ਵਿੱਚ ਧਾਰਮਿਕ ਮੰਦਰ ਹੈ ਜਿਸ ਦੇ ਗੁਰਦੇਵ ਕਹਿੰਦੇ ਨੇ ਬਲਹਾਰੀ ਜਾਉ ਜੇਤੇ ਤੇਰੇ ਨਾਮ ਹੈ। ਅਸੀਂ ਸਦਕੇ ਜਾਂਦੇ ਹਾਂ ਜਿਤਨੇ ਵੀ ਤੇਰੇ ਨਾਮ ਨੇ। ਇਹ ਗੱਲ ਵੱਖਰੀ ਹੈ, ਨਾ ਸਮਝ ਲੋਕਾਂ ਨੇ ਜਿਸ ਦਿਨ ਦਾ ਧਰਮ ਨੂੰ ਆਪਣੇ ਹੱਥਾਂ 'ਚ ਲਿਆ, ਧਰਮ ਨੂੰ ਸੰਕੀਰਨ ਕਰ ਦਿੱਤਾ ਹੈ। ਰਾਜਨੀਤਿਕ ਲੋਕਾਂ ਨੇ ਜਿਸ ਦਿਨ ਦੇ ਗੁਰਦੁਆਰਿਆਂ ਦੀ ਬਾਗਡੋਰ ਸੰਭਾਲੀ ਹੈ, ਉਸ ਦਿਨ ਦਾ ਧਰਮ ਦਾ ਰਸ ਕਿਸੇ ਹੱਦ ਤੱਕ ਦੂਰ ਚਲਾ ਗਿਆ। ਐਵੇਂ ਵਿਚਕਾਰ ਗੱਲ ਆ ਗਈ, ਰਾਜਨੀਤੀ ਚਲਾਵਨ ਰਾਜਨੀਤਿਕ, ਧਾਰਮਿਕ ਮੰਦਰ ਚਲਾਨ ਧਾਰਮਿਕ ਮਨੁੱਖ ਤੇ ਮਸਲਾ ਹੱਲ ਹੋਣਾ ਸੀ। ਖੈਰ, ਸਾਈਂ ਮੀਆਂ ਮੀਰ ਦੇ ਰਾਹੀਂ ਜਹਾਂਗੀਰ ਚਾਹੁੰਦਾ ਸੀ ਇਸਲਾਮ ਫੈਲੇ, ਤਬਲੀਗ ਦਾ ਕੰਮ ਹੋਵੇ, ਪਰ ਮੀਆਂ ਮੀਰ ਆਪਣਾ ਮਸਤਕ ਗੁਰੂ ਅਰਜਨ ਦੇਵ ਜੀ ਦੇ ਕਦਮਾਂ ਤੇ ਰੱਖ ਬੈਠਾ ਸੀ। ਇਹਨੂੰ ਸਕੂਨ ਮਿਲਦਾ ਸੀ ਸੁਖਮਨੀ ਸਾਹਿਬ ਦੇ ਪਾਠ ਦੇ ਚੋਂ। ਔਰ ਸਤਿਗੁਰ ਨੇ ਵੀ ਇਸ ਨੂੰ ਇਤਨਾ ਸਨਮਾਨ ਦਿੱਤਾ ਕਿ ਸਿੱਖ ਜਗਤ ਦਾ ਔਰ ਸਾਰੀ ਦੁਨੀਆ ਦਾ ਜਦ ਕੇਂਦਰੀ ਅਸਥਾਨ ਉਸਰਨ ਲੱਗਾ ਤੀਰਥ ਹਰਿਮੰਦਰ, ਉਹਦੀ ਬੁਨਿਆਦ ਮੀਆਂ ਮੀਰ ਨੇ ਰੱਖੀ। ਇਸ ਦੇ ਕੰਨਾਂ ਜਦ ਖਬਰ ਪਹੁੰਚੀ ਕਿ ਤਸੀਹੇ ਦੇ ਕੇ ਸ਼ਹੀਦ ਕਰ ਦੇਣ ਦਾ ਹੁਕਮ ਜਹਾਂਗੀਰ ਕਰ ਗਿਆ, ਸਤ ਤੇ ਸਤਾ ਬਹੁਤ ਲੰਬੇ ਸਮੇਂ ਤੱਕ ਆਪਸ ਦੇ ਟਕਰਾਂਦੀ ਰਹੀ ਹੈ ਔਰ ਅੱਜ ਵੀ ਇਹ ਬਦਕਿਸਮਤੀ ਰਹੀ ਹੈ। ਜਿਨ੍ਹਾਂ ਕੋਲ ਸਤਾ ਹੁੰਦੀ ਹੈ ਉਹਨਾਂ ਕੋਲ ਸਤ ਨਹੀਂ ਆਉਂਦਾ, ਜਿਨ੍ਹਾਂ ਕੋਲ ਸਤ ਆਉਂਦਾ ਉਹਨਾਂ ਕੋਲ ਸਤਾ ਨਹੀਂ ਆਉਂਦੀ। ਜਿਨ੍ਹਾਂ ਕੋਲ ਬਾਹਰ ਦੀ ਤਾਕਤ ਆਉਂਦੀ ਹੈ ਉਹਨਾਂ ਕੋਲ ਅੰਦਰ ਦੀ ਤਾਕਤ ਅਧਿਆਤਮਿਕ ਬਲ ਨਹੀਂ ਆਉਂਦਾ, ਔਰ ਜਿਨ੍ਹਾਂ ਕੋਲ ਅਧਿਆਤਮਿਕ ਬਲ ਆਉਂਦਾ ਉਹਨਾਂ ਕੋਲ ਬਾਹਰ ਦੀ ਸ਼ਕਤੀ ਨਹੀਂ ਆਉਂਦੀ। ਤੋ ਅਕਸਰ ਐਸਾ ਹੋਇਆ ਹੈ ਕਿ ਸਤਾਧਾਰੀ ਵਕਤੀ ਤੌਰ ਤੇ ਸਤ ਨੂੰ ਤੱਤੀ ਤਵੀ ਤੇ ਬਿਠਾਉਂਦੇ ਰਹੇ ਨੇ, ਸੂਲੀ ਤੇ ਚਾੜਦੇ ਰਹੇ ਨੇ, ਬੰਦ ਬੰਦ ਕੱਟਦੇ ਰਹੇ ਨੇ, ਦੀਵਾਰਾਂ ਦੇ ਚਿਣਦੇ ਰਹੇ ਨੇ। ਹਿੰਦੁਸਤਾਨ ਦੇ ਵਿੱਚ ਕਿਤਨੇ ਸੂਫੀ ਸੰਤ ਮੌਤ ਦੇ ਘਾਟ ਉਤਾਰੇ ਗਏ। ਸ਼ਮਸ ਤਬਰੇਜ਼ ਦੀ ਮੁਲਤਾਨ ਦੇ ਵਿੱਚ ਪੁੱਠੀ ਖੱਲ ਲਾਈ ਗਈ। ਦਿੱਲੀ ਦੇ ਲਾਲ ਕਿਲੇ 'ਚ ਔਰੰਗਜ਼ੇਬ ਨੇ ਸਰਮਦ ਨੂੰ ਕਤਲ ਕੀਤਾ। ਸਤ ਤੇ ਸਤਾ ਆਪਸ ਦੇ ਟਕਰਾਂਦੀ ਰਹੀ ਹੈ ਬੜੇ ਲੰਬੇ ਸਮੇਂ ਤੋਂ। ਖੈਰ, ਇਹ ਸਤ ਤੇ ਸਤਾ ਦਾ ਸੰਗਮ ਹੋਇਆ। ਆਰਜ਼ੀ ਤੌਰ ਤੇ, ਵਕਤੀ ਤੌਰ ਤੇ ਸਤਾ ਦੀ ਜਿੱਤ ਹੁੰਦੀ ਹੈ, ਸਤ ਦੀ ਹਾਰ ਹੁੰਦੀ ਹੈ, ਪਰ ਕੂੜ ਨਿਖੁੱਟੇ ਨਾਨਕਾ ਓੜਕ ਸੱਚ ਰਹੀ। ਇੱਕ ਵਾਕ ਮੈਨੂੰ ਯਾਦ ਆਇਆ, ਔਰੰਗਜ਼ੇਬ ਦੇ ਅਹਿਲਕਾਰਾਂ ਨੇ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਐਸਾ ਆਖਿਆ ਜੋ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨਾਲ ਹਮਦਰਦੀ ਵੀ ਰੱਖਦੇ ਸਨ ਔਰ ਗੁਰੂ ਗੋਬਿੰਦ ਸਿੰਘ ਜੀ ਤੋਂ ਪ੍ਰਭਾਵਿਤ ਵੀ ਸਨ। ਮਹਾਰਾਜ, ਜੇ ਤੁਸੀਂ ਆਖੋ ਤੁਹਾਡੀ ਸੁਲ੍ਹਾ ਕਰਾ ਦਈਏ। ਵਿਚਕਾਰ ਇੱਕ ਗੱਲ ਆ ਗਈ, ਮੈਂ ਤੁਹਾਡੇ ਸਾਹਮਣੇ ਰੱਖ ਰਿਹਾ। ਪਾਤਸ਼ਾਹ ਕਹਿਣ ਲੱਗੇ, ਸੁਲ੍ਹਾ ਦੀ ਕੋਈ ਕੀਮਤ? ਕਿਉਂਕਿ ਸੁਲ੍ਹਾ ਉਦੋਂ ਆਉਂਦੀ ਹੈ ਜਦ ਦੋਵੇਂ ਪਾਸੇ ਤੋਂ ਕੋਈ ਕੀਮਤ ਨਾ ਚੁਕਾਈ ਜਾਏ। ਅਹਿਲਕਾਰ ਕਹਿਣ ਲੱਗੇ, ਮਹਾਰਾਜ ਕੁਝ ਸ਼ਰਤ ਤੇ ਹੈ ਸੁਲ੍ਹਾ ਦੀ। ਕੀ? ਤੁਸੀਂ ਹਾਰ ਮੰਨ ਲਓ, ਆਪਾਂ ਸੁਲ੍ਹਾ ਕਰਾ ਦਿੰਦੇ ਹਾਂ। ਸਾਹਿਬ ਕਹਿਣ ਲੱਗੇ, ਇਹ ਨਹੀਂ ਹੋ ਸਕਦਾ। ਤੇ ਪਤਾ ਅਹਿਲਕਾਰ ਕੀ ਕਹਿੰਦੇ ਨੇ, ਹਾਰ ਤੇ ਤੁਹਾਡੀ ਹੋ ਗਈ ਹੈ, ਕਿਲੇ ਤੁਹਾਡੇ ਢਹਿ ਢੇਰੀ ਹੋ ਗਏ ਨੇ, ਪਿਤਾ ਤੁਹਾਡਾ ਸ਼ਹੀਦ ਹੋ ਗਿਆ, ਚਾਰੇ ਬੱਚੇ ਤੁਹਾਡੇ ਮਾਰੇ ਜਾ ਚੁੱਕੇ ਨੇ, ਪਰਿਵਾਰ ਤੁਹਾਡਾ ਵਿਛੜ ਗਿਆ, ਸਿੰਘ ਸਾਰੇ ਹੀ ਮਾਰੇ ਜਾ ਚੁੱਕੇ ਨੇ, ਔਰ ਤੁਹਾਡੇ ਕੋਲ ਗੁਜ਼ਰ ਬਸਰ ਲਈ ਧਨ ਵੀ ਨਹੀਂ ਹੈ, ਤੁਹਾਡੀ ਜੇਬ ਵੀ ਖਾਲੀ, ਤੁਹਾਡੇ ਕੋਲ ਤੇ ਘੋੜਾ ਵੀ ਨਹੀਂ ਰਿਹਾ, ਤੁਹਾਡੇ ਕੋਲ ਤੇ ਕੁਝ ਵੀ ਨਹੀਂ ਰਿਹਾ। ਇਹ ਸਾਰੀਆਂ ਨਿਸ਼ਾਨੀਆਂ ਹਾਰ ਦੀਆਂ ਨੇ। ਤੁਸੀਂ ਇੱਕ ਸੰਤ ਹੋ, ਤੁਸੀਂ ਵਲੀ ਅੱਲਾ ਹੋ, ਤੁਸੀਂ ਪੀਰ ਹੋ, ਤੇ ਸੰਤ ਦਾ ਤੇ ਕੰਮ ਹੈ ਸਚਾਈ ਕਬੂਲ ਕਰ ਲਵੇ, ਤੇ ਸਚਾਈ ਇਹ ਹੈ ਤੁਹਾਡੀ ਹਾਰ ਹੋ ਗਈ ਹੈ, ਤੁਹਾਡੇ ਕੋਲ ਕੁਝ ਵੀ ਨਹੀਂ ਰਿਹਾ।
ਸਾਹਿਬ ਕਹਿੰਦੇ ਨੇ ਇਹ ਬਿਲਕੁਲ ਨਾ ਆਖੋ ਕਿ ਮੇਰੇ ਕੋਲ ਕੁਝ ਵੀ ਨਹੀਂ, ਮੇਰੇ ਕੋਲ ਕੁਝ ਹੈ। ਕੀ ਹੈ? ਇਹ ਸ੍ਰੀ ਮੁਖਵਾਕ ਪਾਤਸ਼ਾਹੀ ਦਸਵੀਂ ਜ਼ਫਰਨਾਮਾ। ਸਾਹਿਬ ਕਹਿੰਦੇ ਨੇ ਨਾ ਸਾਜ਼ੋ ਨਾ ਬਾਜ਼ੋ ਨਾ ਫੌਜੋ ਨਾ ਫਰਸ਼। ਮੇਰੇ ਕੋਲ ਫੌਜ ਨਹੀਂ ਹੈ, ਮੰਨਦਾ। ਮੇਰੇ ਕੋਲ ਸ਼ਸਤਰ ਵੀ ਨਹੀਂ, ਕਬੂਲ ਕਰਦਾ। ਮੇਰੇ ਕੋਲ ਧਨ ਸੰਪਦਾ ਵੀ ਨਹੀਂ, ਮੈਂ ਕਬੂਲ ਕਰਦਾ। ਔਰ ਮੇਰੇ ਕਿਲੇ ਵੀ ਢਹਿ ਢੇਰੀ ਹੋ ਗਏ, ਇਹ ਵੀ ਮੈਂ ਮੰਨਦਾ। ਮੇਰਾ ਪਰਿਵਾਰ ਵੀ ਵਿਛੜ ਗਿਆ ਤੇ ਸ਼ਹੀਦ ਹੋ ਗਿਆ, ਮੰਨਦਾ, ਇਹ ਕਬੂਲ ਕਰਦਾ। ਲੇਕਿਨ ਇਹ ਕਬੂਲ ਕਰਨ ਨੂੰ ਬਿਲਕੁਲ ਮੈਂ ਤਿਆਰ ਨਹੀਂ ਕਿ ਮੇਰੇ ਕੋਲ ਕੁਝ ਨਹੀਂ ਹੈ। ਮੇਰੇ ਕੋਲ ਫਿਰ ਵੀ ਕੁਝ ਹੈ। ਕੀ ਹੈ? ਨਾ ਸਾਜ਼ੋ ਨਾ ਬਾਜ਼ੋ ਨਾ ਫੌਜੋ ਨਾ ਫਰਸ਼, ਖੁਦਾਵੰਦ ਬਖਸ਼ੰਦਈ ਐਸ਼ੋ ਅਰਸ਼। ਖੁਦਾ ਦੀ ਯਾਦ ਮੇਰੇ ਕੋਲ ਹੈ, ਪਰਮਾਤਮਾ ਦੀ ਯਾਦ ਮੇਰੇ ਕੋਲ ਹੈ। ਤੇ ਜਿਤਨੇ ਚਿਰ ਤੱਕ ਉਹ ਮੇਰੇ ਦਿਲ ਦੇ ਚ ਬੈਠਾ ਹੈ, ਮੇਰੀ ਦਿਲ ਦੀ ਸੇਜਾ ਤੇ ਬੈਠਾ ਹੈ, ਮੈਂ ਹਾਰ ਮੰਨ ਲਵਾਂ ਤੇ ਖੁਦਾ ਦੀ ਹਾਰ ਹੋਵੇਗੀ, ਔਰ ਉਹ ਵੀ ਇੱਕ ਜ਼ਾਲਮ ਦੇ ਅੱਗੋਂ ਹਾਰ ਮੰਨ ਲਵਾਂ ਤੇ ਜ਼ਾਲਮ ਦੀ ਜਿੱਤ ਹੋ ਜਾਏਗੀ। ਮੈਂ ਐਸਾ ਨਹੀਂ ਕਰ ਸਕਦਾ। ਅਹਿਲਕਾਰਾਂ ਨੇ ਜਿਹੜੀ ਗੱਲ ਕਹੀ ਹੈ, ਮੁਖਤਸਰ ਮੈਂ ਅਰਜ਼ ਕਰਾਂ, ਇਤਿਹਾਸ ਦੇ ਪੰਨੇ ਇਹ ਸਾਰੇ ਲਮਕਾ ਕੇ ਨਾ ਬਿਆਨ ਕਰਾਂ। ਮਹਾਰਾਜ ਤੁਸੀਂ ਸੰਤ ਹੋ, ਵਲੀ ਅੱਲਾਹ ਹੋ, ਸਚਾਈ ਕਬੂਲ ਕਰਨ ਦੇ ਸੰਕੋਚ ਨਾ ਕਰੋ, ਕਬੂਲ ਕਰ ਲਓ, ਅਸੀਂ ਸੁਲ੍ਹਾ ਕਰਾ ਦਿੰਦੇ ਹਾਂ, ਤੁਸੀਂ ਪ੍ਰਵਾਨ ਕਰ ਲਓ। ਹਾਰ ਤੁਹਾਡੀ ਹੋ ਗਈ ਹੈ, ਤਬਾਹੀ ਤੁਹਾਡੀ ਹੋ ਗਈ ਹੈ, ਬਰਬਾਦੀ ਤੁਹਾਡੀ ਹੋ ਗਈ ਹੈ, ਕੋਈ ਕਿਲਾ ਤੁਹਾਡਾ ਰਹਿਣ ਨਹੀਂ ਦਿੱਤਾ ਗਿਆ, ਸਭ ਢਾਹ ਦਿੱਤੇ ਗਏ, ਤਮਾਮ ਚੋਟੀ ਦੇ ਸਿੰਘ ਤੁਹਾਡੇ ਮਾਰ ਦਿੱਤੇ ਗਏ, ਤੇ ਸਿੰਘਾਂ ਦੀ ਗੱਲ ਇੱਕ ਪਾਸੇ, ਤੁਹਾਡਾ ਪਿਤਾ ਸ਼ਹੀਦ, ਤੁਹਾਡੇ ਬੱਚੇ ਵੀ ਮਾਰ ਦਿੱਤੇ ਗਏ, ਧਨ ਸੰਪਦਾ ਤੁਹਾਡੀ ਸਾਰੀ ਲੁੱਟੀ ਜਾ ਚੁੱਕੀ ਹੈ, ਤੁਹਾਡੇ ਕੋਲ ਆਪਣੇ ਗੁਜ਼ਾਰੇ ਲਈ ਕੁਝ ਚਾਰ ਕੌਡੀਆਂ ਵੀ ਨਹੀਂ ਰਹੀਆਂ। ਹਾਲਾਤ ਤੇ ਤੁਹਾਡੀ ਇਹ ਹੈ, तो बेहतर है आप ਹਾਰ ਤਸਲੀਮ ਕਰ ਲਓ। ਅਹਿਲਕਾਰਾਂ ਨੇ ਜਦ ਕਿਹਾ ਮਹਾਰਾਜ ਆਪ ਯੁੱਧ ਕਰੋ, ਕੁਛ ਵੀ ਕਰੋ, ਅਸੀਂ ਇਸ ਦੇ ਨਾਲ ਕੁਛ ਨਹੀਂ ਕਹਿੰਦੇ, ਪਰ ਇਤਨੀ ਸਚਾਈ ਤੇ ਕਬੂਲ ਕਰ ਲਓ ਕਿ ਸਭ ਕੁਝ ਤਬਾਹ ਹੋ ਗਿਆ। ਜਦ ਹੋ ਗਿਆ ਤੇ ਫਿਰ ਤੁਸੀਂ ਸੰਤ ਹੋ ਤੇ ਇਤਨੀ ਵੱਡੀ ਸਚਾਈ ਨੂੰ ਕਬੂਲ ਕਰਨ ਤੋਂ ਇਨਕਾਰ।
ਸਾਹਿਬ ਕਬੂਲਦੇ ਨੇ ਬੜਾ ਨਿਰਾਲਾ ਢੰਗ। ਸੰਗ ਬਦਗੋ ਗਰ ਅਗਰ ਕਾਸਾ ਜ਼ਰੀ ਸ਼ਿਕੰਦ। ਮੈਂ ਉਸ ਦਿਨ ਵੀ ਅਰਜ਼ ਕੀਤੀ ਸੀ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਜਿਤਨੀ ਰਚਨਾ ਹੈ ਬਿਖਮ ਹੈ, ਸੰਸਕ੍ਰਿਤ, ਅਰਬੀ, ਫਾਰਸੀ ਦਾ ਸੰਗਮ ਹੈ, ਮਿਸ਼ਰਣ ਹੈ, ਔਰ ਇਹ ਤਿੰਨੇ ਹੀ ਭਾਸ਼ਾਵਾਂ ਬਿਖੜੀਆਂ ਨੇ, ਸੰਸਕ੍ਰਿਤ, ਅਰਬੀ ਔਰ ਪਰਸ਼ੀਅਨ। ਔਰੰਗਜ਼ੇਬ ਅਰਬੀ ਫਾਰਸੀ ਸਮਝਦਾ ਸੀ, ਇਸ ਵਾਸਤੇ ਜ਼ਫਰਨਾਮਾ ਸਾਰਾ ਪਰਸ਼ੀਅਨ ਦੇ 'ਚ ਹੈ। ਸੰਗ ਬਦਗੋ ਗਰ ਅਗਰ ਕਾਸਾਏ ਜ਼ਰੀ ਸ਼ਿਕੰਦ। ਅਗਰ ਬਦ ਕਲਾਮ ਬੰਦਾ, ਦੁਸ਼ਟ ਬੰਦਾ ਪੱਥਰ ਚੁੱਕ ਕੇ ਸੋਨੇ ਦੇ ਕਾਸੇ ਨੂੰ ਤੋੜਨ ਦੀ ਕੋਸ਼ਿਸ਼ ਕਰੇ, ਮਹਾਰਾਜ ਕਹਿੰਦੇ ਨੇ ਮੈਂ ਮੰਨਦਾ ਸੋਨੇ ਦਾ ਪਿਆਲਾ ਟੁੱਟ ਜਾਏਗਾ, ਪੱਥਰ ਨਹੀਂ ਟੁੱਟੇਗਾ, ਮੈਂ ਮੰਨਦਾ, ਮੈਂ ਇਹ ਤਸਲੀਮ ਕਰਦਾ। ਸੰਗੇ ਬਦਗੋ ਗਰ ਅਗਰ ਕਾਸਾ ਜ਼ਰੀ ਸ਼ਿਕੰਦ, ਕੀਮਤ ਸੰਗ ਨੇ ਫਜ਼ਾਇਦ ਵਜ਼ਰ ਕਮ ਨਸ਼ੂਦ। ਲੇਕਿਨ ਐ ਔਰੰਗਜ਼ੇਬ ਤੇ ਉਸਦੇ ਅਹਿਲਕਾਰੋ, ਇੱਕ ਗੱਲ ਸੁਣ ਕੇ ਸੁਣ ਲਓ, ਇਹ ਤੇ ਮੈਂ ਤਸਲੀਮ ਕਰਦਾ ਕਿ ਭਾਰੀ ਭਰਕਮ ਪੱਥਰ ਚੁੱਕ ਕੇ ਸੋਨੇ ਦੇ ਪਿਆਲੇ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਗਈ ਤਾਂ ਪਿਆਲਾ ਟੁੱਟ ਜਾਏਗਾ, ਮੈਂ ਮੰਨਦਾ, ਪੱਥਰ ਨਹੀਂ ਟੁੱਟੇਗਾ, ਪਰ ਟੁੱਟ ਕੇ ਵੀ ਸੋਨੇ ਦੀ ਕੀਮਤ ਕੋਈ ਘਟਣੀ ਨਹੀਂ ਔਰ ਨਾ ਟੁੱਟ ਕੇ ਵੀ ਪੱਥਰ ਦੀ ਕੀਮਤ ਕੋਈ ਵਧਣੀ ਨਹੀਂ।